ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਅੱਜ ਤੁਹਾਨੂੰ ਤਸਵੀਰਾਂ banga ਸ਼ਹਿਰ ਤੋਂ ਦਿਖਾਵਾਂਗੇ ਤੇ ਜੇ banga ਸ਼ਹਿਰ ਦੀ ਗੱਲ ਕਰੀਏ, banga ਸ਼ਹਿਰ ਦਾ ਵਿਕਾਸ ਹੋ ਰਿਹਾ ਕਿ ਨਹੀਂ ਹੋ ਰਿਹਾ ਇਸ ਗੱਲ ਦਾ ਤਾਂ ਨਹੀਂ ਪਤਾ, ਲੇਕਿਨ ਚੋਰਾਂ ਦਾ ਬਹੁਤ ਵਿਕਾਸ ਹੋ ਰਿਹਾ। ਚੋਰ ਲੁਟੇਰੇ ਜਿਹੜੇ ਆ ਹੁਣ ਲੋਕਾਂ ਨੂੰ ਘੇਰ ਘੇਰ ਕੇ ਹਥਿਆਰਾਂ ਦੇ ਪੁੱਠੇ ਪਾਸੇ ਨਾਲ ਸੱਟਾਂ ਵੀ ਮਾਰਦੇ ਆ। ਦੱਸ ਦਈਏ, ਇੱਕ ਚਾਹ ਦੀ ਦੁਕਾਨ ਕਰਨ ਵਾਲਾ ਵਿਅਕਤੀ ਜਿਸ ਦਾ ਨਾਮ ਕਸ਼ਮੀਰ ਸਿੰਘ ਹੈ, ਜੋ ਕਿ ਗੁਣਾਚੌਰ ਦਾ ਵਾਸੀ ਹੈ, ਤੜਕਸਾਰ ਚਾਰ ਕੁ ਵਜੇ ਆਪਣੇ ਘਰੋਂ ਆਪਣੀ ਢਾਬੇ ਵੱਲ ਨੂੰ ਆ ਰਿਹਾ ਸੀ, ਆਪਣੀ ਦੁਕਾਨ ਵੱਲ ਨੂੰ ਆ ਰਿਹਾ ਸੀ, ਤਾਂ ਅੱਗਿਓਂ ਇੱਕ ਮੋਟਰਸਾਈਕਲ ਤੇ ਦੋ ਮੋਨੇ ਵਿਅਕਤੀ ਆਉਂਦੇ ਆ ਜਿਹੜੇ ਉਸ ਨੂੰ ਰੋਕਣ ਦੀ ਗੱਲ ਆਖਦੇ ਆ, ਪਰ ਉਹ ਆਪਣੀ ਸਕੂਟੀ ਨੂੰ, ਐਕਟਿਵਾ ਨੂੰ ਭਜਾ ਲੈਂਦਾ ਹੈ ਤੇ ਉਹ ਜਿਹੜੇ ਮੁੰਡੇ ਆ ਅੱਗੇ ਜਾ ਕੇ ਉਸ ਨੂੰ ਰੋਕ ਲੈਂਦੇ ਆ, ਪੁੱਠਾ ਪਾਸਾ ਕਿਰਪਾਨ ਦਾ ਮਾਰ ਕੇ ਉਸ ਦੇ ਸੱਟਾਂ ਮਾਰਦੇ ਆ ਤੇ ਉਸ ਦੇ ਕੋਲੋਂ ਉਸ ਦਾ ਪਰਸ ਖੋਹ ਕੇ ਲੈ ਜਾਂਦੇ ਆ। ਕਸ਼ਮੀਰ ਸਿੰਘ ਦੇ ਮੁਤਾਬਕ ਉਸ ਦੇ ਪਰਸ ਵਿੱਚ ਸਾਢੇ ਸੱਤ ਸੌ ਰੁਪਏ ਸਨ। ਬਾਅਦ ਵਿੱਚ ਉਸ ਦਾ ਪਰਸ ਮਿਲ ਜਾਂਦਾ ਹੈ, ਲੇਕਿਨ ਪੈਸੇ ਪਰਸ ਵਿੱਚੋਂ ਕੱਢ ਕੇ ਜਿਹੜੇ ਲੁਟੇਰੇ ਆ ਮੌਕੇ ਤੋਂ ਫਰਾਰ ਹੋ ਜਾਂਦੇ ਆ। ਕਸ਼ਮੀਰ ਸਿੰਘ ਨੇ ਇਸ ਦੀ ਇਤਲਾਹ ਪੁਲਿਸ ਨੂੰ ਦੇ ਦਿੱਤੀ ਹੈ, ਲੇਕਿਨ ਲੁਟੇਰਿਆਂ ਦਾ ਇਹ ਰਵੱਈਆ, ਲੁਟੇਰਿਆਂ ਵੱਲੋਂ ਸਨੈਚਿੰਗ ਕਰਨਾ banga ਸ਼ਹਿਰ ਵਿੱਚ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਹਾਂ ਭਾਅ ਜੀ, ਕੀ ਨਾਮ ਆਪਣਾ?
ਮੇਰਾ ਨਾਂ ਕਸ਼ਮੀਰ ਸਿੰਘ ਹੈ ਜੀ।
ਕੀ ਗੱਲ ਹੋ ਗਈ ਤੁਹਾਡੇ ਨਾਲ ਕੱਲ੍ਹ?
ਮੈਂ ਰਾਸਤੇ 'ਚ ਆਉਂਦਾ ਸੀ ਗੁਣਾ ਚੌਕ ਤੋਂ ਜੀ, ਸਾਢੇ ਚਾਰ ਵਜੇ ਸਵੇਰੇ ਜੀ।
ਕਿੰਨੇ ਕੁ ਵਜੇ ਦੀ ਗੱਲ ਆ? ਤੜਕੇ?
ਹਾਂਜੀ।
ਅੱਛਾ।
ਅਤੇ ਉਹਨੇ ਪਿੱਛੋਂ ਆ ਕੇ ਮੈਨੂੰ ਰੋਕਿਆ ਮੁੰਡਿਆਂ ਨੇ, ਉਹ ਕਹਿੰਦੇ ਭਾਅ ਜੀ ਰੋਕੀ। ਮੈਂ ਮੋਟਰਸਾਈਕਲ 'ਤੇ ਸੀਗੇ, ਹਾਂਜੀ।
ਕੀ ਮੋਟਰਸਾਈਕਲ 'ਤੇ ਸੀਗੇ? ਅੱਛਾ ਜੀ।
ਮੈਂ ਰੁਕਿਆ ਨਹੀਂ, ਉਹਨਾਂ ਨੇ ਮੈਨੂੰ ਫਿਰ ਮੂਹਰਿਓਂ ਰੋਕ ਲਿਆ, ਮੈਂ ਰੁਕ ਗਿਆ। ਉਹਨਾਂ ਨੇ ਮੇਰੇ ਕੋਲ ਪੈਸੇ ਦੀ ਮੰਗ ਕੀਤੀ, ਮੈਂ ਕਿਹਾ ਮੇਰੇ ਕੋਲ ਪੈਸੇ ਹੈ ਨਹੀਂ ਗੇ। ਅਤੇ ਉਹਨੇ ਆਪਣੀ ਡੱਬ 'ਚੋਂ ਲੰਬੀ ਤਲਵਾਰ ਕੱਢੀ ਤਾਂ ਮੇਰੇ ਇੱਕ ਸਾਈਡ ਆਹ ਮਾਰੀ ਅਤੇ ਦੋ ਪਿੱਛੇ ਪਿੱਠ 'ਤੇ ਭੜੂਕੇ ਮਾਰੀਆਂ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਫਿਰ ਪੈਸੇ ਲੈ ਕੇ ਲੁੱਟ ਕੇ ਤੁਹਾਡੇ ਕੋਲ?
ਪੈਸੇ, ਹਾਂਜੀ, ਬਟੂਆ ਮੇਰੇ ਕੋਲੋਂ ਖੋਹ ਕੇ ਲੈ ਗਏ, ਸਾਢੇ ਸੱਤ ਸੌ ਰੁਪਈਆ ਸੀਗਾ ਵਿੱਚ।
ਅੱਛਾ। ਅੱਛਾ ਜੀ।
ਹਾਂਜੀ। ਅਤੇ ਹਾਂਜੀ, ਬੰਗੇ ਚਰਨ ਕਮਲ ਗੁਰਦੁਆਰੇ ਕੋਲ ਮੇਰੀ ਦੁਕਾਨ ਹੈ।
ਤੁਸੀਂ ਕਿੱਥੇ ਬੰਗੇ ਦਾ ਕੰਮ ਕਰਦੇ ਆ? ਕੀ ਕਾਹਦਾ ਕੰਮ ਕਰਦੇ?
ਮੈਂ ਜੀ ਹਲਵਾਈ ਦੀ ਦੁਕਾਨ ਹੈ, ਚਾਹ ਦੀ ਹੈ ਜੀ।
ਅੱਛਾ। ਫਿਰ ਤੁਸੀਂ ਪੁਲਿਸ ਨੂੰ ਦੱਸਿਆ ਇਹਦੇ ਬਾਰੇ?
ਹਾਂਜੀ, ਪੁਲਿਸ ਵਾਲਿਆਂ ਨੂੰ ਅਸੀਂ ਕੰਪਲੇਂਟ ਦੇ ਦੇ ਕੇ ਆਏ ਸੀ ਲਿਖਤੀ ਰੂਪ 'ਚ। ਉਹਨੇ ਸਾਡੀ ਉੱਦਾਂ ਸੁਣਵਾਈ ਕੀਤੀ, ਅਸੀਂ ਗਏ ਨਾਲ ਉਹਨਾਂ ਦੇ।
ਇਹ ਮੋਟਰਸਾਈਕਲ ਸਵਾਰ ਸੀਗੇ ਮੁੰਡੇ ਕਿ ਕਿੰਨੇ ਜਣੇ ਕਿੰਨੇ ਜਣੇ ਸੀਗੇ?
ਮੋਟਰ ਮੋਟਰਸਾਈਕਲ 'ਤੇ ਅਸੀਂ ਦੋ ਜਾਣੇ ਸੀਗੇ ਜੀ।
ਦੋ ਜਣੇ ਮੋਨੇ ਸੀਗੇ ਸਰਦਾਰ?
ਹਾਂਜੀ, ਦੋ ਹੀ ਮੋਨੇ ਸੀਗੇ।
ਅੱਛਾ।
ਹਾਂਜੀ।
ਮਤਲਬ ਕੁਛ ਨਹੀਂ ਦੇਖਿਆ, ਮਾਰਨਾ ਸ਼ੁਰੂ ਕਰਤਾ ਤੁਹਾਨੂੰ?
ਹਾਂਜੀ, ਮਾਰਨਾ ਸ਼ੁਰੂ ਕਰ ਦਿੱਤਾ ਜੀ।
ਵੀ ਵੀ ਜਦੋਂ ਮਾਰਦੇ ਰਹੇ ਫਿਰ ਤੁਹਾਨੂੰ ਪੈਸੇ ਦੇਣੇ ਪਏ?
ਪੈਸੇ, ਹਾਂਜੀ, ਮੈਂ ਬਟੂਆ ਜਦ ਕੱਢਿਆ, ਮੈਂ ਪੈਸੇ ਦੇਣ ਲੱਗਾ ਤਾਂ ਬਟੂਆ ਹੀ ਖੋਹ ਕੇ ਚਲੇ ਗਏ।
ਅੱਛਾ।
ਹਾਂਜੀ, ਫਿਰ ਜਦੋਂ ਅਸੀਂ ਕੈਮਰੇ ਚੈੱਕ ਕਰਨ ਗਏ ਉੱਥੇ ਗਿਆਰਾਂ ਵਜੇ ਪੁਲਿਸ ਵਾਲਿਆਂ ਨਾਲ, ਤਾਂ ਉਹਨੀ ਦੁਕਾਨ ਵਾਲਿਆਂ ਨੇ ਮੈਨੂੰ ਮੇਰਾ ਪਰਸ ਵਾਪਸ ਦਿੱਤਾ। ਉਹ ਕਹਿੰਦੇ ਵੀ ਡਾਕੂਮੈਂਟ ਵਿੱਚ ਹੈਗੇ ਵੀ ਪੈਸੇ ਹੈ ਨਹੀਂ।
ਅਤੇ ਅੱਛਾ।
ਹਾਂਜੀ, ਮੇਰੇ ਪਰਸ ਮੇਰਾ ਨਹੀਂ, ਬਸ ਹੋਰ ਨਹੀਂ ਕਿਤੇ ਇਹੀ ਹੈ ਜੀ।
ਫਿਰ ਹੋਰ ਤਾਂ ਨਹੀਂ ਕਿਤੇ ਸੱਟ ਮਾਰੀ ਇਸ ਤੋਂ ਇਲਾਵਾ? ਹੋਰ ਤਾਂ ਨਹੀਂ ਕੋਈ ਵਾਰਦਾਤ ਕੀਤੀ ਤੁਹਾਡੇ ਨਾਲ?
ਨਹੀਂ, ਹੋਰ ਮੇਰੇ ਨਾਲ ਨਹੀਂ ਕੋਈ ਹੋਈ ਜੀ।
ਹਾਂ ਭਾਜੀ, ਕੀ ਨਾਮ ਆਪਣਾ?
ਮੇਰਾ ਨਾਂ ਕਸ਼ਮੀਰ ਸਿੰਘ ਹੈ ਜੀ।
ਕੀ ਗੱਲ ਹੋ ਗਈ ਤੁਹਾਡੇ ਨਾਲ ਕੱਲ੍ਹ?
ਮੈਂ ਰਾਸਤੇ 'ਚ ਆਉਂਦਾ ਸੀ ਗੁਣਾ ਚੌਕ ਤੋਂ ਜੀ, ਸਾਢੇ ਚਾਰ ਵਜੇ ਸਵੇਰੇ ਜੀ।
ਕਿੰਨੇ ਕੁ ਵਜੇ ਦੀ ਗੱਲ ਆ? ਤੜਕੇ?
ਹਾਂਜੀ।
ਅੱਛਾ।
ਅਤੇ ਉਹਨੇ ਪਿੱਛੋਂ ਆ ਕੇ ਮੈਨੂੰ ਰੋਕਿਆ ਮੁੰਡਿਆਂ ਨੇ, ਉਹ ਕਹਿੰਦੇ ਭਾਜੀ ਰੋਕੀ। ਮੈਂ ਮੋਟਰਸਾਈਕਲ 'ਤੇ ਸੀਗੇ, ਹਾਂਜੀ।
ਕੀ ਮੋਟਰਸਾਈਕਲ 'ਤੇ ਸੀਗੇ? ਅੱਛਾ ਜੀ।
ਮੈਂ ਰੁਕਿਆ ਨਹੀਂ। ਉਹਨਾਂ ਨੇ ਮੈਨੂੰ ਫਿਰ ਮੂਹਰੇ ਰੋਕ ਲਿਆ, ਮੈਂ ਰੁਕ ਗਿਆ। ਉਹਨਾਂ ਨੇ ਮੇਰੇ ਕੋਲ ਪੈਸੇ ਦੀ ਮੰਗ ਕੀਤੀ। ਮੈਂ ਕਿਹਾ ਮੇਰੇ ਕੋਲ ਪੈਸੇ ਹੈ ਨਹੀਂ ਗੇ। ਤੇ ਉਹਨੇ ਆਪਣੀ ਡੱਬ 'ਚੋਂ ਲੰਬੀ ਤਲਵਾਰ ਕੱਢੀ ਤਾਂ ਮੇਰੇ ਇੱਕ ਸਾਈਡ ਆ ਮਾਰੀ ਅਤੇ ਦੋ ਆ ਪਿੱਛੇ ਪਿੱਠ 'ਤੇ ਭੜੂਕੇ ਮਾਰੀਆਂ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਫਿਰ ਪੈਸੇ ਲੈ ਕੇ ਲੁੱਟ ਕੇ ਤੁਹਾਡੇ ਕੋਲ?
ਪੈਸੇ, ਹਾਂਜੀ, ਬਟੂਆ ਮੇਰੇ ਕੋਲੋਂ ਖੋਹ ਕੇ ਲੈ ਗਏ, ਸਾਢੇ ਸੱਤ ਸੌ ਰੁਪਈਆ ਸੀਗਾ ਵਿੱਚ।
ਅੱਛਾ। ਅੱਛਾ ਜੀ।
ਹਾਂਜੀ। ਅਤੇ ਹਾਂਜੀ, ਬੰਗੇ ਚਰਨ ਕਮਲ ਗੁਰਦੁਆਰੇ ਕੋਲ ਮੇਰੀ ਦੁਕਾਨ ਹੈ।
ਤੁਸੀਂ ਕਿੱਥੇ ਬੰਗੇ ਦਾ ਕੰਮ ਕਰਦੇ ਆ? ਕੀ ਕਾਹਦਾ ਕੰਮ ਕਰਦੇ?
ਮੈਂ ਜੀ ਹਲਵਾਈ ਦੀ ਦੁਕਾਨ ਹੈ, ਚਾਹ ਦੀ ਹੈ ਜੀ।
ਅੱਛਾ। ਫਿਰ ਤੁਸੀਂ ਪੁਲਿਸ ਨੂੰ ਦੱਸਿਆ ਇਹਦੇ ਬਾਰੇ?
ਹਾਂਜੀ, ਪੁਲਿਸ ਵਾਲਿਆਂ ਨੂੰ ਅਸੀਂ ਕੰਪਲੇਂਟ ਦੇ ਦੇ ਕੇ ਆਏ ਸੀ ਲਿਖਤੀ ਰੂਪ 'ਚ। ਉਹਨੇ ਸਾਡੀ ਉੱਦਾਂ ਸੁਣਵਾਈ ਕੀਤੀ, ਅਸੀਂ ਗਏ ਨਾਲ ਉਹਨਾਂ ਦੇ।
ਇਹ ਮੋਟਰਸਾਈਕਲ ਸਵਾਰ ਸੀਗੇ ਮੁੰਡੇ ਕਿ ਕਿੰਨੇ ਜਣੇ ਕਿੰਨੇ ਜਣੇ ਸੀਗੇ?
ਮੋਟਰ ਮੋਟਰਸਾਈਕਲ 'ਤੇ ਅਸੀਂ ਦੋ ਜਾਣੇ ਸੀਗੇ ਜੀ।
ਦੋ ਜਣੇ ਮੋਨੇ ਸੀਗੇ ਸਰਦਾਰ?
ਹਾਂਜੀ, ਦੋ ਹੀ ਮੋਨੇ ਸੀਗੇ।
ਅੱਛਾ।
ਹਾਂਜੀ।
ਮਤਲਬ ਕੁਛ ਨਹੀਂ ਦੇਖਿਆ, ਮਾਰਨਾ ਸ਼ੁਰੂ ਕਰਤਾ ਤੁਹਾਨੂੰ?
ਹਾਂਜੀ, ਮਾਰਨਾ ਸ਼ੁਰੂ ਕਰ ਦਿੱਤਾ ਜੀ।
ਵੀ ਵੀ ਜਦੋਂ ਮਾਰਦੇ ਰਹੇ ਫਿਰ ਤੁਹਾਨੂੰ ਪੈਸੇ ਦੇਣੇ ਪਏ?
ਪੈਸੇ, ਹਾਂਜੀ, ਮੈਂ ਬਟੂਆ ਜਦੋਂ ਕੱਢਿਆ, ਮੈਂ ਪੈਸੇ ਦੇਣ ਲੱਗਾ ਤਾਂ ਬਟੂਆ ਹੀ ਖੋਹ ਕੇ ਚਲੇ ਗਏ।
ਅੱਛਾ।
ਹਾਂਜੀ। ਫਿਰ ਜਦੋਂ ਅਸੀਂ ਕੈਮਰੇ ਚੈੱਕ ਕਰਨ ਗਏ ਉੱਥੇ ਗਿਆਰਾਂ ਵਜੇ ਪੁਲਿਸ ਵਾਲਿਆਂ ਨਾਲ, ਤਾਂ ਉਹਨੀ ਦੁਕਾਨ ਵਾਲਿਆਂ ਨੇ ਮੈਨੂੰ ਮੇਰਾ ਪਰਸ ਵਾਪਸ ਦਿੱਤਾ। ਉਹ ਕਹਿੰਦੇ ਵੀ ਡਾਕੂਮੈਂਟ ਵਿੱਚ ਹੈਗੇ ਵੀ ਪੈਸੇ ਹੈ ਨਹੀਂ।
ਅਤੇ ਅੱਛਾ।
ਹਾਂਜੀ, ਮੇਰੇ ਪਰਸ ਮੇਰਾ ਨਹੀਂ, ਬਸ ਹੋਰ ਨਹੀਂ ਕਿਤੇ, ਇਹੀ ਹੈ ਜੀ।
ਫਿਰ ਹੋਰ ਤਾਂ ਨਹੀਂ ਕਿਤੇ ਸੱਟ ਮਾਰੀ ਇਸ ਤੋਂ ਇਲਾਵਾ? ਹੋਰ ਤਾਂ ਨਹੀਂ ਕੋਈ ਵਾਰਦਾਤ ਕੀਤੀ ਤੁਹਾਡੇ ਨਾਲ?
ਨਹੀਂ, ਹੋਰ ਮੇਰੇ ਨਾਲ ਨਹੀਂ ਕੋਈ ਸੋਚੇ ਜੀ।
ਓ।